ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਆਪਣੇ ਸਾਰਿਆਂ ਦੇ ਉੱਪਰ ਅਪਾਰ ਕਿਰਪਾ ਕੀਤੀ ਹੈ, ਆਪਾਂ ਸਾਰਿਆਂ ਨੂੰ ਇੱਕ ਪਰਿਵਾਰ ਔਰ ਇੱਕ ਸੰਗਤ ਦੇ ਰੂਪ ਵਿੱਚ ਸਤਿਗੁਰਾਂ ਨੇ ਇਕੱਤਰ ਕੀਤਾ ਹੈ। ਵੱਡੇ ਭਾਗ ਹਨ ਆਪਣੇ, ਜੋ ਆਪਾਂ ਸਾਰੇ ਇੱਕ ਸੰਗਤ ਦੇ ਰੂਪ ਵਿੱਚ ਇਕੱਠੇ ਹੋ ਕੇ ਉਸ ਅਕਾਲ ਪੁਰਖ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਭੇਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਲਿਖਿਆ ਹੈ, ਉਹ ਆਪਾਂ ਸਾਰੇ ਰਲ ਮਿਲ ਕੇ ਉਸ ਭੇਤ ਨੂੰ ਸਮਝ ਰਹੇ ਹਾਂ, ਤਾਂ ਕਿ ਆਪਾਂ ਵੀ ਸਾਰੇ ਜਿਹੜੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਵਿੱਚੋਂ ਇਸ ਸੰਸਾਰ ਵਿੱਚ ਆਏ ਹਾਂ, ਉਹਦੇ ਵਿੱਚ ਵਾਪਸ ਸਮਾ ਸਕੀਏ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਗੁਰਬਾਣੀ ਦੁਆਰਾ ਆਪਾਂ ਨੂੰ ਜੋ ਭੇਤ ਦਿੰਦੇ ਆ, ਮਹਾਰਾਜ ਕਹਿੰਦੇ ਆ ਕਿ ਜੇ ਆਪਾਂ ਉਸ ਨਾਮ ਤੱਕ ਪਹੁੰਚਣਾ ਚਾਹੁੰਦੇ ਹਾਂ, ਜਿਸ ਨਾਮ ਨੇ ਸਾਨੂੰ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਕਰਨਾ ਹੈ, ਜਿਸ ਅਨਹਦ ਸ਼ਬਦ ਨੇ, ਜਿਸ ਮਾਲਕ ਦੇ ਸਰੂਪ ਨੇ ਉਹ ਪਰਮਾਤਮਾ ਨਿਰਾਕਾਰ ਦੇ ਵਿੱਚ ਸਾਨੂੰ ਅਭੇਦ ਕਰ ਦੇਣਾ ਹੈ। ਮਹਾਰਾਜ ਕਹਿੰਦੇ ਆਪਾਂ ਵੀ ਉਸ ਨਾਮ ਦੀ ਪ੍ਰਾਪਤੀ ਕਰਨੀ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇੱਥੋਂ ਤੱਕ ਆਪਾਂ ਨੂੰ ਗੁਰਬਾਣੀ ਵਿੱਚ ਗਿਆਨ ਦਿੰਦੇ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਸੰਸਾਰ ਵਿੱਚ ਸਾਡੇ ਬਹੁਤ ਇਹੋ ਜਿਹੇ ਕਰਮ ਨੇ ਮਾੜੇ, ਜਿਹੜੇ ਮਾੜੇ ਕੀਤੇ ਹੋਏ ਕਰਮਾਂ ਮੁਤਾਬਕ ਸਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਔਰ ਸਾਨੂੰ ਉਹ ਮਾਲਕ ਦੇ ਨਿਰੰਕਾਰ ਦੇ ਮਿਲਾਪ ਦਾ ਭੇਤ ਸਮਝ ਨਹੀਂ ਆਉਂਦਾ ਕਿ ਅਸੀਂ ਉਸ ਮਾਲਕ ਨੂੰ ਕਿਵੇਂ ਮਿਲ ਸਕਦੇ ਹਾਂ, ਅਸੀਂ ਉਸ ਨਿਰਾਕਾਰ ਅਕਾਲ ਪੁਰਖ ਵਿੱਚ ਅਭੇਦ ਕਿਵੇਂ ਹੋ ਸਕਦੇ ਹਾਂ, ਕਿਵੇਂ ਉਹਦੇ ਨਾਮ ਤੱਕ ਪਹੁੰਚ ਸਕਦੇ, ਕਿਵੇਂ ਉਹਦੇ ਅਨਹਦ ਸ਼ਬਦ ਨੂੰ ਆਪਣੇ ਅੰਦਰੋਂ ਸੁਣ ਸਕਦੇ ਹਾਂ। ਉੱਥੇ ਫਿਰ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਗਿਆਨ ਬਖਸ਼ਿਸ਼ ਕਰਦੇ ਆ। ਮਹਾਰਾਜ ਕਹਿੰਦੇ ਫਿਰ ਤੁਸੀਂ ਵੀ ਇੱਕ ਕੰਮ ਕਰੋ ਕਿ ਇਹੋ ਜਿਹੇ ਗੁਰਮੁਖਾਂ ਦਾ, ਇਹੋ ਜਿਹੇ ਜੀਵਾਂ ਦਾ, ਇਹੋ ਜਿਹੇ ਸੰਤਾਂ ਸਾਧੂਆਂ ਦਾ ਸੰਗ ਕਰੋ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਡਿੱਠ ਲਿਆ, ਦੇਖ ਲਿਆ ਉਸ ਅਕਾਲ ਪੁਰਖ ਨੂੰ। ਕਿਉਂਕਿ ਜਿਹੜੇ ਗੁਰਮੁਖ ਜੋ ਕਮਾਈ ਸ਼ਬਦ ਦੀ, ਜੋ ਨਾਮ ਦੀ ਕਮਾਈ ਸੰਸਾਰ ਤੇ ਆ ਕੇ ਕਰਦੇ ਆ, ਜਿਉਂ ਹੀ ਉਹਨਾਂ ਦੇ ਨੇਤਰਾਂ ਤੋਂ ਸਤਿਗੁਰੂ ਭਰਮ ਦਾ ਪਰਦਾ ਦੂਰ ਕਰਦੇ ਹਨ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਹਨ ਕਿ ਸੋ ਗੁਰ ਕਰੋ ਜੋ ਸੱਚ ਦ੍ਰਿੜਾਏ, ਅਕਥ ਕਥਾਏ ਸ਼ਬਦ ਮਿਲਾਏ। ਮਹਾਰਾਜ ਕਹਿੰਦੇ ਜਿਵੇਂ ਹੀ ਉਹ ਭਰਮ ਦਾ ਪਰਦਾ ਸਤਿਗੁਰ ਨੇ ਦੂਰ ਕੀਤਾ, ਜੋ ਇਹਨਾਂ ਨੇਤਰਾਂ ਦੇ ਉੱਪਰ ਮਾਇਆ ਦਾ ਪਰਦਾ ਸੀ ਪਹਿਲੋਂ, ਜਿਹਨੂੰ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ, ਸਤਿਗੁਰੂ ਸਮਝਾਉਣਾ ਕਰਦੇ ਆ, ਹੋ ਕਿਰਪਾਲ ਗੁਰੂ ਲਾਹਿਓ ਪਾਰਦੋ, ਮਿਲੋ ਲਾਲ ਮਨ ਹਰੀਆ। ਕਿ ਜਦੋਂ ਇਹਨਾਂ ਨੇਤਰਾਂ ਤੋਂ ਭਰਮ ਦਾ ਪਰਦਾ ਦੂਰ ਹੋਇਆ, ਜਿਹੜੇ ਨੇਤਰ ਮਾਇਆ ਨੂੰ ਦੇਖਦੇ ਸੀ, ਭਾਵ ਕਿ ਸੰਸਾਰ ਨੂੰ ਦੇਖਦੇ ਸੀ, ਮਹਾਰਾਜ ਕਹਿੰਦੇ ਉਹੀ ਨੇਤਰ ਫਿਰ ਅਕਾਲ ਪੁਰਖ ਦੇ ਦਰਸ਼ਨ ਕਰਨ ਲੱਗੇ ਸਾਹਮਣੇ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖਾਂ ਨੇ ਉਹਨੂੰ ਡਿੱਠ ਲਿਆ, ਜਿਹੜੇ ਸਾਧੂ ਸੰਤਾਂ ਨੇ, ਜਿਹੜੇ ਜੀਵਾਂ ਨੇ ਉਸ ਪਰਮਾਤਮਾ ਨੂੰ ਦੇਖ ਲਿਆ, ਸਤਿਗੁਰ ਕਹਿੰਦੇ ਆ ਤੁਸੀਂ ਵੀ ਉਹਨਾਂ ਦਾ ਸੰਗ ਕਰੋ। ਤੇ ਇੱਥੇ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਵੀ ਉਹਨਾਂ ਦਾ ਸੰਗ ਕਿਵੇਂ ਕਰੀਏ। ਤੇ ਮਹਾਰਾਜ ਕੀ ਸਮਝਾਉਣਾ ਕਰਦੇ ਗੁਰਬਾਣੀ ਵਿੱਚ, ਜਿਨ ਡਿਠਿਆਂ ਮਨ ਰਹਿਸੀਐ, ਕਿਉ ਪਾਈਐ ਤਿਨ ਸੰਗ ਜੀਉ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਡਿੱਠ ਲਿਆ, ਦੇਖ ਲਿਆ, ਉਹਨਾਂ ਦਾ ਕਿਵੇਂ ਆਪਾਂ ਸੰਗ ਕਰ ਸਕਦੇ ਹਾਂ, ਉਹਨਾਂ ਦੀ ਸੰਗਤ ਆਪਾਂ ਕਿਵੇਂ ਕਰ ਸਕਦੇ ਹਾਂ। ਸਤਿਗੁਰੂ ਸਮਝਾਉਂਦੇ ਹਨ ਕਿਹੜੇ ਇਹੋ ਜਿਹੇ ਗੁਰਮੁਖ ਹਨ, ਕਿੰਨਾਂ ਦਾ ਆਪਾਂ ਸੰਗ ਕਰਨਾ। ਮਹਾਰਾਜ ਕਹਿੰਦੇ ਉਹ ਗੁਰਮੁਖ ਜਿਨ੍ਹਾਂ ਨੂੰ ਆਪਾਂ ਸੰਤ ਆਖ ਦਿੰਨੇ ਆ, ਗੁਰਮੁਖ ਆਖ ਦਿੰਨੇ ਆ, ਪੂਰਨ ਸਾਧੂ ਆਖ ਦਿੰਨੇ ਆ, ਮਹਾਰਾਜ ਕਹਿੰਦੇ ਉਹਨਾਂ ਨੂੰ ਆਪਾਂ ਆਪਣੇ ਮਿੱਤਰ ਬਣਾਉਣਾ, ਉਹਨਾਂ ਦਾ ਸੰਗ ਕਰਨਾ। ਜਿਨ੍ਹਾਂ ਨੇ ਪਰਮਾਤਮਾ ਨੂੰ ਦੇਖਿਆ ਤੇ ਜਿਨ੍ਹਾਂ ਦੇ ਮਨ ਦੇ ਉੱਪਰ ਮਾਇਆ ਦਾ ਰੰਗ ਲੱਥ ਕੇ ਉਸ ਪਰਮਾਤਮਾ ਅਕਾਲ ਪੁਰਖ ਦਾ ਰੰਗ ਚੜ੍ਹ ਗਿਆ ਸਦਾ ਵਾਸਤੇ। ਹੁਣ ਉਹ ਜਿੱਥੇ ਵੀ ਦੇਖਦੇ ਉਸ ਨਿਰਾਕਾਰ ਦੀ ਜੋਤ ਨੂੰ ਦੇਖਦੇ, ਜਿਹੜੇ ਵੀ ਸਰੀਰ ਨੂੰ ਦੇਖਦੇ ਉਹਨਾਂ ਵਿੱਚੋਂ ਉਹਨਾਂ ਨੂੰ ਉਹ ਪਰਮਾਤਮਾ ਦੇ ਦਰਸ਼ਨ ਹੁੰਦੇ। ਜਿੱਧਰ ਵੀ ਉਹ ਤੁਰੇ ਫਿਰਦੇ ਉਹਨਾਂ ਦੇ ਕੰਨਾਂ ਵਿੱਚ ਅਨਹਦ ਸ਼ਬਦ ਦੀ ਆਵਾਜ਼ ਦਿਨ ਤੇ ਰਾਤ ਚੱਲਦੀ ਰਹਿੰਦੀ, ਕਿਉਂਕਿ ਗੁਰਮੁਖਾਂ ਦਾ ਮਨ ਕਦੀ ਸੌਂਦਾ ਹੀ ਨਹੀਂ, ਜਿਹੜਾ ਇੱਕ ਵਾਰ ਜਾਗ ਗਿਆ। ਸਤਿਗੁਰੂ ਸਮਝਾਉਂਦੇ ਸੰਤ ਸੱਜਣ ਮਨ ਮਿੱਤਰ ਸੇ, ਲਾਇਨ ਪ੍ਰਭ ਸਿਉ ਰੰਗ ਜੀਓ। ਮਹਾਰਾਜ ਕਹਿੰਦੇ ਉਹ ਸੱਜਣ, ਉਹ ਸਾਡੇ ਮਿੱਤਰ ਆ ਜਿਨ੍ਹਾਂ ਦੇ ਉੱਪਰ ਪਰਮਾਤਮਾ ਨਿਰਾਕਾਰ ਵਾਹਿਗੁਰੂ ਦਾ ਰੰਗ ਚੜ੍ਹ ਗਿਆ। ਮਹਾਰਾਜ ਕਹਿੰਦੇ ਉਹਨਾਂ ਨੂੰ ਆਪਾਂ ਆਪਣੇ ਮਿੱਤਰ ਬਣਾਉਣਾ। ਸੰਤ ਸੱਜਣ ਮਨ ਮਿੱਤਰ ਸੇ, ਲਾਇਨ ਪ੍ਰਭ ਸਿਉ ਰੰਗ ਜੀਓ। ਜਿਨ੍ਹਾਂ ਦਾ ਆਪਣਾ ਮਨ ਤੇ ਰੰਗਿਆ ਹੀ ਰੰਗਿਆ, ਤੇ ਜਿਨ੍ਹਾਂ ਨੇ ਮਹਾਰਾਜ ਕਹਿੰਦੇ ਉਹਨਾਂ ਦੀ ਸੰਗਤ ਕਰਕੇ ਸਾਡੇ ਮਨ ਦੇ ਉੱਪਰ ਵੀ ਉਸ ਪਰਮਾਤਮਾ ਦੇ ਨਾਮ ਦਾ ਰੰਗ ਚਾੜ੍ਹ ਦਿੱਤਾ। ਕਿਉਂਕਿ ਬਾਣੀ ਆਪਾਂ ਪੜ੍ਹਦੇ ਹਾਂ, ਪਾਠ ਆਪਾਂ ਰੋਜ਼ ਕਰਦੇ ਹਾਂ, ਪਰ ਇਸੇ ਗੁਰਬਾਣੀ ਦੇ ਵਿੱਚੋਂ ਸਾਨੂੰ ਭੇਤ ਨਹੀਂ, ਜੋ ਗੁਰਬਾਣੀ 1430 ਅੰਗ ਵਿੱਚ ਸਤਿਗੁਰਾਂ ਨੇ ਉਹ ਭੇਤ ਦਿੱਤਾ ਕਿ ਕਿਵੇਂ ਸਾਡੇ ਮਨ ਦੇ ਉੱਪਰ ਮਾਇਆ ਦਾ ਰੰਗ ਚੜ੍ਹਿਆ, ਕਿਵੇਂ ਮਾਇਆ ਦਾ ਰੰਗ ਲਾਹ ਕੇ ਆਪਾਂ ਨਿਰਾਕਾਰ ਅਕਾਲ ਪੁਰਖ ਪਰਮਾਤਮਾ ਦਾ ਰੰਗ ਚੜ੍ਹਾ ਸਕਦੇ ਹਾਂ। ਮਹਾਰਾਜ ਕਹਿੰਦੇ ਜੇ ਆਪਾਂ ਨੂੰ ਭੇਤ ਨਹੀਂ, ਫਿਰ ਸਤਿਗੁਰ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਗੁਰਬਾਣੀ ਤੋਂ ਭੇਤ ਲਿਆ, ਜਿਨ੍ਹਾਂ ਗੁਰਮੁਖਾਂ ਨੂੰ ਅਕਾਲ ਪੁਰਖ ਨੇ ਨਵਾਜਿਆ ਆਪ, ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਮਿੱਤਰ ਬਣਾਓ ਤੇ ਉਹ ਵੀ ਆਪਣੇ ਤੁਹਾਡੇ ਉੱਪਰ ਮਾਇਆ ਦਾ ਰੰਗ ਲਾਹ ਕੇ ਤੇ ਮਨ ਦੇ ਉੱਪਰ ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਦਾ ਰੰਗ ਚਾੜਨਗੇ। ਮਹਾਰਾਜ ਕਹਿੰਦੇ ਸੰਤ ਸਜਣ ਮਨ ਮਿੱਤਰ ਸੇ ਲਾਇਨ ਪ੍ਰਭ ਸਿਉ ਰੰਗ ਜੀਉ। ਮਹਾਰਾਜ ਕਹਿੰਦੇ ਜਦੋਂ ਫਿਰ ਅਸੀਂ ਵੀ ਉਹਨਾਂ ਦਾ ਸੰਗ ਕੀਤਾ, ਸਾਡੇ ਮਨ ਦੇ ਉੱਪਰ ਜਦੋਂ ਸਾਨੂੰ ਗਿਆਨ ਆਇਆ, ਪਰਮਾਤਮਾ ਦੇ ਸ਼ਬਦ ਦੁਆਰਾ ਗਿਆਨ ਆਇਆ ਕਿ ਅੱਜ ਤੱਕ ਆਪਾਂ ਦੁਨੀਆ ਨੂੰ, ਸੰਸਾਰ ਨੂੰ, ਅੱਜ ਤੱਕ ਆਪਾਂ ਆਪਣੇ ਪਰਿਵਾਰ ਨੂੰ ਤੇ ਅੱਜ ਤੱਕ ਆਪਾਂ ਆਪਣੇ ਸਰੀਰ ਨੂੰ ਹੀ ਸਦਾ ਆਪਣਾ ਸਮਝਦੇ ਰਹੇ। ਪਰ ਮਹਾਰਾਜ ਕਹਿੰਦੇ ਜਦੋਂ ਗੁਰਬਾਣੀ ਤੋਂ ਗਿਆਨ ਲਿਆ, ਸਤਿਗੁਰੂ ਤੋਂ ਗਿਆਨ ਲਿਆ, ਭੇਤ ਆਇਆ ਕਿ ਸਰੀਰ ਵੀ ਇਹ ਮੇਰਾ ਨਹੀਂ, ਇਹ ਪਰਿਵਾਰ ਵੀ ਮੇਰਾ ਨਹੀਂ, ਇਹ ਸੰਸਾਰ ਵੀ ਸਦਾ ਰਹਿਣ ਵਾਲਾ ਨਹੀਂ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਨਾਲ ਫਿਰ ਸਾਡੀ ਪ੍ਰੀਤ ਪੈ ਗਈ, ਉਹਨਾਂ ਗੁਰਮੁਖਾਂ ਦੇ ਨਾਲ ਇਹੋ ਜਿਹੀ ਪ੍ਰੀਤ ਪਈ ਮਹਾਰਾਜ ਕਹਿੰਦੇ ਜਿਹੜੀ ਫਿਰ ਕਦੀ ਟੁੱਟੀ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਤਿੰਨ ਸਿਉ ਪ੍ਰੀਤ ਨਾ ਟੁੱਟਈ ਕਬੂ ਨਾ ਹੋਵੈ ਭੰਗ ਜੀਉ। ਮਹਾਰਾਜ ਕਹਿੰਦੇ ਇਹੋ ਜਿਹੇ ਗੁਰਮੁਖਾਂ ਦੇ ਨਾਲ ਸਾਡੀ ਇਹੋ ਜਿਹੀ ਮਨ ਦੀ ਪ੍ਰੀਤ ਪੈ ਗਈ, ਜਿਨ੍ਹਾਂ ਨੇ ਆਪ ਆਪਣੇ ਅੰਦਰੋਂ ਉਸ ਪਰਮਾਤਮਾ ਦੀ ਆਵਾਜ਼ ਅਨਹਦ ਸ਼ਬਦ ਨੂੰ ਸੁਣਿਆ ਤੇ ਜਿਨ੍ਹਾਂ ਦੇ ਨਾਲ ਪ੍ਰੀਤ ਪੈਣ ਕਰਕੇ ਸਾਨੂੰ ਵੀ ਉਹ ਸਾਡਾ ਮਨ ਆਨੰਦ ਅਵਸਥਾ ਵਿੱਚ ਗਿਆ। ਮਹਾਰਾਜ ਕਹਿੰਦੇ ਫਿਰ ਉਹਨਾਂ ਸੱਜਣਾਂ ਦੇ ਨਾਲ ਸਾਡੀ ਇਹੋ ਜਿਹੀ ਪ੍ਰੀਤ ਪੈ ਗਈ ਜਿਹੜੀ ਕਦੀ ਟੁੱਟੀ ਨਹੀਂ, ਕਿਉਂਕਿ ਅੱਜ ਤੱਕ ਆਪਾਂ ਇਸ ਸਰੀਰ ਨੂੰ ਆਪਣਾ ਆਪ ਸਮਝਦੇ ਰਹੇ। ਜੋ ਅੱਜ ਤੱਕ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਗਿਆਨ ਦਿੰਦੇ ਆ ਕਿ ਇਹ ਸਰੀਰ ਦੀ ਸੁੰਦਰਤਾ ਦਾ ਹੰਕਾਰ ਕਰਦੇ ਰਹੇ, ਮੇਰੀ ਬਹੁਤ ਸੁੰਦਰਤਾ, ਮੈਂ ਬਹੁਤ ਜਵਾਨ, ਮੇਰੇ 'ਚ ਬਹੁਤ ਬਲ। ਪਰ ਮਹਾਰਾਜ ਕਹਿੰਦੇ ਜੇ ਗੁਰਬਾਣੀ 'ਚੋਂ ਸਤਿਗੁਰ ਇਹ ਗੱਲ ਆਖ ਦਿੰਦੇ ਆ ਵੀ ਜੇ ਮੈਂ ਤੈਨੂੰ ਦੱਸ ਦੇਵਾਂ ਵੀ ਤੇਰੀ ਜਿਹੜੀ ਚਮੜੀ ਆ ਇਹਦੇ ਵਿੱਚ ਕੀ ਕੁਛ ਲਪੇਟਿਆ ਜਿਹਦਾ ਤੂੰ ਹੰਕਾਰ ਕਰਦਾ ਆ, ਤੇ ਮਹਾਰਾਜ ਕਹਿੰਦੇ ਫਿਰ ਤੈਨੂੰ ਕਿਵੇਂ ਦਾ ਮਹਿਸੂਸ ਹੋਊਗਾ। ਜਿਵੇਂ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਗਿਆਨ ਦਿੰਦੇ ਆ ਕਿ ਇਹ ਜਿਹੜੀ ਚਮੜੀ ਆ ਇਹਦੇ ਅੰਦਰ ਗੰਦਗੀ, ਖੂਨ ਤੇ ਹੱਡੀਆਂ, ਇਹ ਤਿੰਨ ਚੀਜ਼ਾਂ ਇਸ ਚਮੜੀ ਦੇ ਵਿੱਚ ਲਪੇਟੀਆਂ ਹੋਈਆਂ।
ਮਹਾਰਾਜ ਕਹਿੰਦੇ ਜਿਹਦਾ ਹੰਕਾਰ ਕਰਦਾ। ਤੇ ਮਹਾਰਾਜ ਕੀ ਸਮਝਾਉਣਾ ਕਰਦੇ ਗੁਰਬਾਣੀ ਵਿੱਚ? ਮਹਾਰਾਜ ਕਹਿੰਦੇ ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਤਿਸ ਉੱਪਰ ਲੈ ਰਾਖਿਓ ਗੁਮਾਨ। ਮਹਾਰਾਜ ਕਹਿੰਦੇ ਬਿਸ਼ਟਾ, ਬਿਸ਼ਟਾ ਦਾ ਮਤਲਬ ਗੰਦਗੀ, ਅਸਤ ਦਾ ਮਤਲਬ ਹੱਡੀਆਂ ਤੇ ਰਕਤ ਦਾ ਮਤਲਬ ਖੂਨ। ਮਹਾਰਾਜ ਕਹਿੰਦੇ ਇਹ ਚਮੜੀ ਵਿੱਚ ਤੇਰੀ ਚ ਲਪੇਟਿਆ। ਤਾਈਓ ਤੇ ਆਪਾਂ ਦੇਖਦੇ ਹਾਂ ਆ ਸਾਡੇ ਜਿਹੜੇ 9 ਦਰ ਨੇ, ਇਹਨਾਂ ਦੇ ਵਿੱਚ ਜਦੋਂ ਵੀ ਸਰੀਰ ਚੋਂ ਕੋਈ ਚੀਜ਼ ਬਾਹਰ ਨਿਕਲਦੀ ਆ, ਇਹਨਾਂ ਸਾਰਿਆਂ ਚੋਂ ਗੰਦਗੀ ਬਾਹਰ ਨਿਕਲਦੀ ਆ। ਤੇ ਮਹਾਰਾਜ ਕਹਿੰਦੇ ਆ ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਤਿਸ ਉੱਪਰ ਲੈ ਰਾਖਿਓ ਗੁਮਾਨ। ਗੰਦਗੀ, ਖੂਨ ਤੇ ਹੱਡੀਆਂ ਤੇਰੀ ਚਮੜੀ ਦੇ ਵਿੱਚ, ਜਿਹਦਾ ਤੂੰ ਮਾਣ ਹੰਕਾਰ ਕਰਦਾ। ਫਿਰ ਪਾਤਸ਼ਾਹ ਕਹਿੰਦੇ ਜਦੋਂ ਸਾਨੂੰ ਇਹੋ ਜਿਹੇ ਗੁਰਮੁਖਾਂ ਦਾ ਸੰਗ ਪ੍ਰਾਪਤ ਹੋਇਆ, ਉਹਨਾਂ ਤੋਂ ਗਿਆਨ ਆਇਆ, ਤੇ ਫਿਰ ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਨਾਲ ਸਾਡਾ ਇਹੋ ਜਿਹਾ ਪ੍ਰੇਮ ਪੈ ਗਿਆ ਕਿ ਜਿਹੜਾ ਕਦੀ ਟੁੱਟਿਆ ਨਹੀਂ। ਕਿਉਂਕਿ ਜਿਵੇਂ ਜਿਵੇਂ ਆਪਾਂ ਸਿਮਰਨ ਕਰਦੇ ਜਾਂਦੇ ਹਾਂ, ਜਿਵੇਂ ਜਿਵੇਂ ਸਾਡੇ ਅੰਦਰ ਉਹ ਸ਼ਬਦ ਦੀ ਪ੍ਰਾਪਤੀ ਹੋਈ ਜਾਂਦੀ, ਗਿਆਨ ਪ੍ਰਗਟ ਹੋਈ ਜਾਂਦਾ, ਤਿਵੇਂ ਤਿਵੇਂ ਸਾਡਾ ਜਿਹੜਾ ਪਰਿਵਾਰ ਨਾਲੋਂ, ਸਰੀਰ ਨਾਲੋਂ ਤੇ ਸੰਸਾਰ ਨਾਲੋਂ ਮੋਹ ਘਟਦਾ ਜਾਂਦਾ। ਤਿਵੇਂ ਤਿਵੇਂ ਫਿਰ ਜਿਹੜੇ ਗੁਰਮੁਖ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਦੱਸਦੇ, ਉਹਦਾ ਭੇਤ ਦਿੰਦੇ, ਉਹਦੀ ਵਿਚਾਰ ਕਰਦੇ, ਉਹਨਾਂ ਦੇ ਨਾਲ ਸਾਡਾ ਪ੍ਰੇਮ ਜਿਹੜਾ ਗੂੜ੍ਹਾ ਹੁੰਦਾ ਜਾਂਦਾ। ਸਤਿਗੁਰ ਤਾਈਓ ਕਹਿੰਦੇ ਆ ਤਿਨ ਸਿਉ ਪ੍ਰੀਤ ਨਾ ਟੁੱਟਈ, ਕਬੂ ਨਾ ਹੋਵੈ ਭੰਗ ਜੀਓ। ਵੀ ਇਹ ਹੁਣ ਕਦੀ ਟੁੱਟਣ ਵਾਲੀ ਪ੍ਰੇਮ ਨਹੀਂ। ਤਨ ਸਰੀਰ ਕਰਕੇ ਭਾਵੇਂ ਦੂਰ ਹੋਵੋ, ਪਰ ਮਨ ਕਰਕੇ ਉਹਨਾਂ ਦੇ ਨਾਲ ਮਹਾਰਾਜ ਕਹਿੰਦੇ ਇੰਨਾ ਜ਼ਿਆਦਾ ਪ੍ਰੇਮ ਪੈ ਜਾਂਦਾ। ਸਤਿਗੁਰੂ ਗੁਰਬਾਣੀ 'ਚ ਅੱਗੇ ਸਮਝਾਉਂਦੇ, ਮਹਾਰਾਜ ਕਹਿੰਦੇ ਆ ਵੀ ਆਪਾਂ ਵੀ ਉਸ ਪਾਰ ਬ੍ਰਹਮ ਵਾਹਿਗੁਰੂ ਅੱਗੇ ਅਰਦਾਸ ਕਰਨੀ ਆ। ਹੁਣ ਆਪਾਂ ਅਰਦਾਸ ਕਿਹੜੀ ਕਰਦੇ ਆ? ਵੀ ਸਾਨੂੰ ਧੀ ਪੁੱਤਰ ਮਿਲ ਜੇ, ਕਾਰੋਬਾਰ ਪੈਸਾ ਮਿਲ ਜੇ, ਸਾਨੂੰ ਸੋਹਣਾ ਸਰੀਰ ਮਿਲ ਜੇ, ਬਹੁਤ ਜ਼ਮੀਨ ਜਾਇਦਾਦ ਜਾਂ ਧਨ ਦੌਲਤ ਮਿਲ ਜੇ। ਪਰ ਮਹਾਰਾਜ ਕਹਿੰਦੇ ਪਾਰ ਬ੍ਰਹਮ ਅੱਗੇ ਅਰਦਾਸ ਕੀ ਕਰਨੀ ਆ? ਉਹ ਸਤਿਗੁਰੂ ਗੁਰਬਾਣੀ 'ਚ ਕਹਿੰਦੇ ਪਾਰ ਬ੍ਰਹਮ ਪ੍ਰਭ ਕਰ ਦਇਆ, ਗੁਣ ਗਾਵਾਂ ਤੇਰੇ ਨਿਤ ਜੀਓ। ਐ ਵਾਹਿਗੁਰੂ ਮੇਰੇ ਤੇ ਦਇਆ ਕਰ, ਮੈਂ ਵੀ ਤੇਰੇ ਗੁਣ ਗਾਵਾਂ, ਮੇਰੀ ਜ਼ੁਬਾਨ ਵੀ ਜਦੋਂ ਬੋਲੇ ਮੂੰਹ ਦੇ ਵਿੱਚੋਂ ਤੇਰੀ ਸਿਫਤ ਕਰੇ। ਜਦੋਂ ਵੀ ਮੈਂ ਮੂੰਹ ਖੋਲਾਂ ਮੇਰੀ ਜ਼ੁਬਾਨ ਚੋਂ ਜਿਹੜਾ ਲਫ਼ਜ਼ ਨਿਕਲੇ ਉਹ ਤੇਰਾ ਨਾਮ ਨਿਕਲੇ। ਪਰ ਸਾਡੀ ਜਿਹੜੀ ਰਸਨਾ ਆ, ਮਹਾਰਾਜ ਕਹਿੰਦੇ ਆ ਵੀ ਨਿੰਦਿਆ ਚੁਗਲੀ ਕਰ ਕਰਕੇ, ਸੰਸਾਰ ਦੀਆਂ ਗੱਲਾਂ ਕਰ ਕਰਕੇ ਸਤਿਗੁਰ ਕਹਿੰਦੇ ਸੌਂ ਜਾਂਦੀ ਤੇ ਜੂਠੀ ਹੋ ਜਾਂਦੀ।
ਮਹਾਰਾਜ ਕਹਿੰਦੇ ਫਿਰ ਸੁੱਚੀ ਕਿਵੇਂ ਕਰਨੀ ਆ? ਉਹ ਫਿਰ ਸਤਿਗੁਰੂ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ, ਨਾਮ ਲੇਤ ਗੋਬਿੰਦ ਕਾ ਸੂਚੀ ਭਈ ਰਸਨਾ। ਜਦੋਂ ਪਾਤਸ਼ਾਹ ਕਹਿੰਦੇ ਆਪਾਂ ਨਾਮ ਜਪਦੇ ਆ, ਜਦੋਂ ਵਾਹਿਗੁਰੂ ਸਿਮਰਨ ਕਰਦੇ ਆ, ਸਾਡੀ ਰਸਨਾ ਜਿਹਦੇ ਉੱਪਰ ਮੈਲ ਲੱਗੀ ਆ ਜਨਮਾਂ ਜਨਮਾਂ ਦੀ, ਮਨ ਦੇ ਉੱਪਰ ਮੈਲ, ਰਸਨਾ ਦੇ ਉੱਪਰ ਮੈਲ, ਨੇਤਰਾਂ ਦੇ ਉੱਪਰ ਮੈਲ, ਸਰਵਣਾਂ ਦੇ ਉੱਪਰ ਮੈਲ, ਮਹਾਰਾਜ ਕਹਿੰਦੇ ਉਹ ਹੌਲੀ ਹੌਲੀ ਪਰਦਾ ਜਿਹੜਾ ਮੈਲ ਦਾ ਟੁੱਟਣਾ ਸ਼ੁਰੂ ਹੋ ਜਾਂਦਾ। ਪਾਤਸ਼ਾਹ ਕਹਿੰਦੇ ਆ, ਐ ਵਾਹਿਗੁਰੂ ਮੇਰੇ ਤੇ ਵੀ ਦਇਆ ਕਰ ਕਿ ਮੈਂ ਵੀ ਹਮੇਸ਼ਾ ਜਿੱਥੇ ਵੀ ਜਿਹਦੇ ਕੋਲ ਖਲੋਵਾਂ, ਜਿੱਥੇ ਬਵਾਂ, ਤੇਰੀ ਸਿਫਤ ਕਰਾਂ, ਤੇਰੇ ਹੀ ਗੁਣ ਗਾਵਾਂ। ਪਾਰ ਬ੍ਰਹਮ ਪ੍ਰਭ ਕਰ ਦਇਆ, ਗੁਣ ਗਾਵਾਂ ਤੇਰੇ ਨਿਤ ਜੀਓ। ਹੁਣ ਪਾਤਸ਼ਾਹ ਕਹਿੰਦੇ ਆ ਕਿ ਇਹੋ ਜਿਹੀ ਕਿਰਪਾ ਕਰ ਵਾਹਿਗੁਰੂ, ਮੈਂ ਵੀ ਇਹੋ ਜਿਹੇ ਸੰਤਾਂ ਦੀ ਸੰਗਤ ਕਰਾਂ, ਜਿਸ ਗੁਰਮੁਖਾਂ ਦੀ, ਜਿਸ ਸੰਤਾਂ ਦੀ ਸੰਗਤ ਵਿੱਚ ਜਾ ਕੇ ਮੇਰਾ ਮਨ ਵੀ ਸਦਾ ਤੇਰੇ ਨਾਮ ਨੂੰ ਧਿਆਵੇ, ਸਿਮਰਨ ਕਰੇ, ਅੰਦਰੋਂ ਨਾਮ ਨੂੰ ਸੁਣੇ। ਮਹਾਰਾਜ ਕਹਿੰਦੇ ਆਏ ਮਿਲੋ ਸੰਤ ਸੱਜਣਾ, ਨਾਮ ਜਪਾਂ ਮਨ ਮਿੱਤ ਜੀਓ। ਕਿ ਐ ਗੁਰਮੁਖ ਜਨੋ, ਹੁਣ ਇਹ ਕਿਹਨਾਂ ਨੂੰ ਕਹਿ ਰਿਹਾ ਮਨ, ਸੁਰਤ ਕਿਹਨਾਂ ਨੂੰ ਕਹਿ ਰਹੀ ਆ? ਜਿਹੜੇ ਗੁਰਮੁਖ ਅਭਿਆਸ ਕਰਦੇ, ਜਿਹੜੇ ਗੁਰਮੁਖ ਪ੍ਰਮਾਤਮਾ ਨੂੰ ਦੇਖਦੇ, ਦਿਨ ਤੇ ਰਾਤ ਉਹਦੇ ਦਰਸ਼ਨ ਕਰਦੇ, ਜਿਹੜੇ ਗੁਰਮੁਖ ਆਪਣੇ ਅੰਦਰੋਂ ਅਕਾਲ ਪੁਰਖ ਪਰਮਾਤਮਾ ਦੀ ਆਵਾਜ਼ ਅਨਹਦ ਸ਼ਬਦ ਨੂੰ ਸੁਣਦੇ, ਇਹ ਫਿਰ ਮਨ ਨੂੰ ਜਦੋਂ ਗਿਆਨ ਹੁੰਦਾ, ਇਹ ਮਨ ਫਿਰ ਇਹੋ ਜਿਹੇ ਗੁਰਮੁਖਾਂ ਦੇ ਪ੍ਰਤੀ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਵੀ ਵਾਹਿਗੁਰੂ ਮੇਰੇ ਤੇ ਵੀ ਦਇਆ ਕਰ, ਮੈਂ ਵੀ ਤੇਰੇ ਗੁਣ ਗਾਵਾਂ। ਵਾਹਿਗੁਰੂ ਮੇਰੇ ਤੇ ਇਹ ਦਇਆ ਕਰ ਕਿ ਇਹੋ ਜਿਹੇ ਸੰਤ, ਇਹੋ ਜਿਹੇ ਗੁਰਮੁਖ ਉਹਨਾਂ ਦਾ ਸੰਗ ਕਰਾਂ ਤੇ ਮੇਰਾ ਮਨ ਵੀ ਜਿਹੜਾ ਪਾਰ ਬ੍ਰਹਮ ਦਾ ਮਿੱਤਰ ਬਣ ਜਾਵੇ। ਆਏ ਮਿਲੋ ਸੰਤ ਸੱਜਣਾ, ਨਾਮ ਜਪਾ ਮਨ ਮਿੱਤ ਜੀਓ। ਹੁਣ ਅੱਗੇ ਪਾਤਸ਼ਾਹ ਗੁਰਬਾਣੀ 'ਚ ਕਹਿ ਰਹੇ ਆ ਕਿ ਜਿਹੜੀ ਸਾਰੀ ਦੁਨੀਆ, ਸਾਰਾ ਸੰਸਾਰ ਆ, ਅੱਖਾਂ ਦੇ ਨਾਲ ਸਾਹਮਣੇ ਪਰਮਾਤਮਾ ਨੂੰ ਦੇਖ ਰਿਹਾ, ਪਰ ਕਿਸੇ ਨੂੰ ਦਰਸ਼ਨ ਨਹੀਂ ਹੋ ਰਹੇ। ਕਿੰਨੀ ਕਮਾਲ ਦੀ ਗੱਲ ਵੀ ਦੇਖ ਵੀ ਰਿਹਾ ਤੇ ਦਰਸ਼ਨ ਵੀ ਨਹੀਂ ਹੁੰਦੇ, ਇਹ ਕਿੱਦਾਂ ਦੀ ਗੱਲ ਹੋਈ? ਜਿਵੇਂ ਆਪਾਂ ਸਤਿਗੁਰਾਂ ਦੇ ਪਾਵਨ ਬਚਨ ਪਹਿਲੋਂ ਪੜ੍ਹੇ ਸੀ ਕਿ ਸਾਡੇ ਜਿਹੜੇ ਇਹ ਨੇਤਰ ਨੇ, ਇਹਨੇ ਨੇਤਰਾਂ ਦੇ ਉੱਤੇ ਇਹ ਮਾਇਆ ਦਾ ਰੰਗ ਚੜ੍ਹਿਆ, ਜਿਹਦਾ ਕਰਕੇ ਇਹ ਮਾਇਆ ਦਿਖਦੀ, ਸੰਸਾਰ ਦਿਖਦਾ। ਹੁਣ ਜਿਹੜੇ ਗੁਰਮੁਖ ਨੇ, ਜਿਨ੍ਹਾਂ ਦੇ ਨੇਤਰਾਂ ਤੋਂ ਮਾਇਆ ਦਾ ਪਰਦਾ ਦੂਰ ਹੋ ਜਾਂਦਾ, ਭਰਮ ਦਾ ਪਰਦਾ ਦੂਰ ਹੋ ਜਾਂਦਾ, ਜਿਹੜੇ ਅਕਾਲ ਪੁਰਖ ਨੂੰ ਦੇਖਦੇ, ਪਾਤਸ਼ਾਹ ਕਹਿੰਦੇ ਆ ਕਿ ਉਹ ਗੁਰਮੁਖ ਉਸ ਪਰਮਾਤਮਾ ਦੇ ਦਰਸ਼ਨ ਕਰਦੇ, ਪਰ ਸਾਡੇ ਨੇਤਰਾਂ ਤੇ ਅਜੇ ਵੀ ਭਰਮ ਦਾ ਪਰਦਾ, ਸਾਨੂੰ ਅਜੇ ਵੀ ਸਾਹਮਣੇ ਸਵਾਸ ਦੇਣ ਵਾਲਾ ਅਕਾਲ ਪੁਰਖ ਦਿਖਦਾ ਨਹੀਂ ਸਾਨੂੰ।
ਕਿ ਉਹ ਸਵਾਸ ਤੇ ਦੇ ਰਿਹਾ, ਤੇ ਅਸੀਂ ਪੜ੍ਹ ਵੀ ਰਹੇ ਗੁਰਬਾਣੀ ਵਿੱਚ ਕਿ ਆਪੇ ਕਰਤਾ ਕਰ ਕਰ ਵੇਖੇ ਦੇਂਦਾ ਸਾਸ ਗਿਰਾਹਾ ਹੈ, ਕਿ ਸਾਡੇ ਮੂੰਹ 'ਚ ਉਹ ਸਵਾਸਾਂ ਦੀਆਂ ਗਰਾਹੀਆਂ ਬੁਰਕੀਆਂ ਤੇ ਪਾ ਰਿਹਾ, ਉਹ ਦੇਖ ਵੀ ਰਿਹਾ ਸਾਨੂੰ, ਪਰ ਅਸੀਂ ਅੱਖਾਂ ਹੁੰਦਿਆਂ ਅੰਨ੍ਹੇ ਹੋ ਗਏ ਕਿ ਸਾਨੂੰ ਉਹ ਦਿਖਦਾ ਨਹੀਂ ਕਿ ਉਹ ਅਕਾਲ ਪੁਰਖ ਕਿੱਥੇ ਆ ਜਿਹੜੇ ਸਾਡੇ ਮੂੰਹ ਦੇ ਵਿੱਚ ਸਾਹਾਂ ਦੀਆਂ ਬੁਰਕੀਆਂ ਪਾਉਂਦਾ। ਫਿਰ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਕਹਿੰਦੇ ਕਿ ਐ ਵਾਹਿਗੁਰੂ, ਤੈਨੂੰ ਸਾਰਾ ਸੰਸਾਰ ਵੇਖ ਰਿਹਾ, ਪਰ ਏਦਾਂ ਮਾਇਆ ਦੇ ਪਰਦੇ ਦੇ ਵਿੱਚੋਂ ਦੀ ਤੈਨੂੰ ਦੇਖਣ ਕਰਕੇ ਕਿਸੇ ਦੀ ਮੁਕਤੀ ਨਹੀਂ ਹੋਣੀ। ਤਾਂ ਹੀ ਮਹਾਰਾਜ ਕਹਿੰਦੇ ਸਤਿਗੁਰ ਨੋ ਸਭ ਕੋ ਦੇਖਤਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਮਹਾਰਾਜ ਕਹਿੰਦੇ ਜਿੰਨਾ ਚਿਰ ਇਹਦੇ ਅੰਦਰ ਅਨਹਦ ਸ਼ਬਦ ਪ੍ਰਗਟ ਨਹੀਂ ਹੁੰਦਾ, ਅਨਹਦ ਸ਼ਬਦ ਦੀ ਵਿਚਾਰ ਪ੍ਰਗਟ ਨਹੀਂ ਹੁੰਦੀ, ਪਾਤਸ਼ਾਹ ਕਹਿੰਦੇ ਇਹਦੀ ਮੁਕਤੀ ਨਹੀਂ। ਉੱਦਾਂ ਤੇ ਤੈਨੂੰ ਵੇਖ ਰਿਹਾ, ਕਿਉਂਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਜਿੰਨਾ ਧਰਤੀ ਤੋਂ ਲੈ ਕੇ ਅਸਮਾਨ ਤੱਕ ਦੀ ਵਿਚਲੀ ਜਿਹੜੀ ਸਪੇਸ ਆ, ਇਹ ਸੁੰਨ ਮੰਡਲ ਆ, ਇਹ ਸਾਰਾ ਪ੍ਰਕਾਸ਼ ਰੂਪ ਪਰਮਾਤਮਾ ਅਕਾਲ ਪੁਰਖ ਹੀ ਅਕਾਲ ਪੁਰਖ ਆ ਵਾਹਿਗੁਰੂ, ਪਰ ਸਾਨੂੰ ਦਿਖਦਾ ਨਹੀਂ ਕਿਉਂਕਿ ਸਾਡੇ ਨੇਤਰਾਂ ਤੇ ਮਾਇਆ ਦਾ ਪਰਦਾ। ਤਾਂ ਹੀ ਮਹਾਰਾਜ ਗੁਰਬਾਣੀ 'ਚ ਦੇ ਅੱਜ ਦੇ ਪਾਵਨ ਬਚਨ ਵੀ ਇਹ ਗੱਲ ਕਹਿ ਰਹੇ ਆ। ਮਹਾਰਾਜ ਕਹਿੰਦੇ ਦੇਖੈ ਸੁਣੇ ਨਾ ਜਾਣੀ ਮਾਇਆ ਮੋਹਿਆ ਅੰਧ ਜੀਉ। ਉਹੀ ਗੱਲ ਫਿਰ ਸਤਿਗੁਰਾਂ ਨੇ ਅੱਜ ਇੱਥੇ ਪਾਵਨ ਬਚਨਾਂ 'ਚ ਕਹਿ ਦਿੱਤੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਬਚਨ ਕਹਿ ਦਿੱਤੇ। ਕਹਿੰਦੇ ਦੇਖੈ ਸੁਣੇ ਨਾ ਜਾਣੀ ਮਾਇਆ ਮੋਹਿਆ ਅੰਧ ਜੀਉ। ਐ ਵਾਹਿਗੁਰੂ, ਸਾਡਾ ਮਨ ਜਿਹੜਾ ਇਹ ਸੰਸਾਰ ਦੇ ਭਰਮ ਦੇ ਵਿੱਚ ਇੰਨਾ ਮੋਹ ਦੇ ਵਿੱਚ ਪੈ ਚੁੱਕਾ ਕਿ ਆਪਣਾ ਸਰੀਰ ਤੇ ਵੇਖੀ ਜਾਂਦਾ, ਆਪਣਾ ਪਰਿਵਾਰ ਵੀ ਵੇਖੀ ਜਾਂਦਾ, ਦੁਨੀਆ ਨੂੰ ਵੀ ਦੂਰ ਤੱਕ 1 ਕਿਲੋਮੀਟਰ ਤੱਕ ਨਿਗਾਹ ਘੁਮਾ ਕੇ ਵੇਖ ਲੈਂਦਾ, ਪਰ ਜਿਹੜਾ ਪਰਮਾਤਮਾ ਹੱਥਾਂ ਤੋਂ ਵੀ ਨੇੜੇ ਸਵਾਸ ਦੇ ਰਿਹਾ, ਕਹਿ ਰਵਿਦਾਸ ਹੱਥ ਪੈ ਨੇੜੇ ਸਹਿਜੇ ਹੋਏ ਸੋ ਹੋਈ, ਉਹ ਦਿਖਦਾ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਆ ਕਿ ਇਹ ਮਾਇਆ ਦੇ ਪਰਦੇ ਦੇ ਉੱਪਰ ਇੰਨਾ ਅੰਨ੍ਹਾ ਹੋ ਚੁੱਕਾ ਆ। ਮਹਾਰਾਜ ਕਹਿੰਦੇ ਦੇਖੈ ਸੁਣੇ, ਮਹਾਰਾਜ ਕਹਿੰਦੇ ਆ ਦੇਖ ਵੀ ਰਿਹਾ ਪਰ ਦਿਖਦਾ ਨਹੀਂ, ਅੰਦਰ ਅਨਹਦ ਸ਼ਬਦ ਚੱਲ ਵੀ ਰਿਹਾ, ਆਪਣੀ ਆਵਾਜ਼ ਨੂੰ ਸੁਣੀ ਜਾਂਦਾ, ਦੁਨੀਆ ਦੀ ਸੰਸਾਰ ਦੀਆਂ ਆਵਾਜ਼ਾਂ ਨੂੰ ਸੁਣੀ ਜਾਂਦਾ, ਪਰ ਤੈਨੂੰ ਨਹੀਂ ਸੁਣ ਰਿਹਾ। ਤਾਂ ਹੀ ਮਹਾਰਾਜ ਕਹਿੰਦੇ ਦੇਖੇ ਸੁਣੇ ਨਾ ਜਾਣਈ ਮਾਇਆ ਮੋਹਿਆ ਅੰਧ ਜੀਉ। ਸਾਡਾ ਮਨ ਇੰਨਾ ਅੰਨ੍ਹਾ ਹੋ ਗਿਆ ਕਿ ਨਾ ਪਰਮਾਤਮਾ ਨੂੰ ਦੇਖ ਰਿਹਾ ਤੇ ਨਾ ਹੀ ਵਾਹਿਗੁਰੂ ਦੀ ਆਵਾਜ਼ ਨੂੰ ਸੁਣ ਰਿਹਾ ਵੀ ਉਹਦੀ ਆਵਾਜ਼ ਕਿੱਦਾਂ ਦੀ ਆ। ਹੁਣ ਪਾਤਸ਼ਾਹ ਅੱਗੇ ਸਮਝਾਉਂਦੇ ਵੀ ਇਹ ਜਿਹੜੀ ਮਾਇਆ ਆ, ਸਰੀਰ ਆ ਜਿਹੜਾ, ਪਾਤਸ਼ਾਹ ਕਹਿੰਦੇ ਇਹ ਤਾਂ ਕੱਚੀ ਗਾਗਰ ਆ, ਇਹ ਕਦੋਂ ਵੀ ਟੁੱਟ ਸਕਦੀ ਆ, ਇਹ ਦੇਹੀ ਕੱਚੀ ਮਿੱਟੀ ਦੀ ਬਣੀ ਆ, ਕਿਸੇ ਵੇਲੇ ਵੀ ਬਿਨਸ ਸਕਦੀ ਆ। ਤੇ ਪਾਤਸ਼ਾਹ ਕਹਿੰਦੇ ਜਿਹੜਾ ਅਸੀਂ ਦੇਖ ਦੇਖ ਕੇ ਅੰਦਰ ਭਰੀ ਜਾਂਦੇ ਅੱਖਾਂ ਦੇ ਨਾਲ, ਜ਼ੁਬਾਨ ਨਾਲ ਬੋਲ ਬੋਲ ਕੇ ਅੰਦਰ ਭਰੀ ਜਾਂਦੇ ਆ, ਕੰਨਾਂ ਦੇ ਨਾਲ ਬਾਹਰੋਂ ਆਵਾਜ਼ਾਂ ਸੁਣ ਸੁਣ ਕੇ ਅੰਦਰ ਭਰੀ ਜਾਂਦੇ, ਮਹਾਰਾਜ ਕਹਿੰਦੇ ਕੂੜਾ ਇਕੱਠਾ ਕਰਦੇ ਹਾਂ ਆਪਾਂ ਆਪਣੇ ਮਨ ਦੇ ਅੰਦਰ, ਆਪਣੇ ਚਿੱਤ ਦੇ ਅੰਦਰ, ਆਪਣੀ ਸੁਰਤ ਦੇ ਅੰਦਰ ਬਾਹਰੋਂ ਕੂੜਾ ਇਕੱਠਾ ਕਰ ਰਹੇ ਹਾਂ। ਤਾਂ ਹੀ ਤੇ ਮਹਾਰਾਜ ਗੁਰਬਾਣੀ 'ਚ ਕਹਿੰਦੇ ਕਾਚੀ ਦੇਹਾ ਵਿਣਸਣੀ ਕੂੜ ਕਮਾਵੈ ਧੰਦ ਜੀਉ। ਸਾਡਾ ਮਨ ਕਿਹੜਾ ਧੰਦਾ ਕਰਦਾ? ਕੂੜ ਦਾ ਧੰਦਾ। ਕਿਉਂਕਿ ਜਿਹੜੀਆਂ ਸਾਡੀਆਂ ਅੱਖਾਂ ਆ, ਜਿਹੜੀ ਸਾਡੀ ਜ਼ੁਬਾਨ ਆ, ਜਿਹੜੇ ਸਾਡੇ ਕੰਨ ਆ, ਇਹਨਾਂ ਨੂੰ ਗੁਰਬਾਣੀ ਦੇ ਵਿੱਚ ਗਿਆਨ ਇੰਦਰੀਆਂ ਆਖ ਦਿੱਤਾ। ਹੁਣ ਇਹਨਾਂ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਨਾ ਸੀ ਮਨ ਨੇ, ਪਰ ਇਹਨਾਂ ਗਿਆਨ ਇੰਦਰੀਆਂ ਦਾ ਇਸਤੇਮਾਲ ਕੌਣ ਕਰੀ ਜਾਂਦਾ? ਕਾਮ, ਕ੍ਰੋਧ, ਲੋਭ, ਹੰਕਾਰ, ਪੰਜ। ਹੁਣ ਪਾਤਸ਼ਾਹ ਕਹਿੰਦੇ ਆ ਉਹ ਕੀ ਕਰਦੇ ਆ? ਕਿਉਂਕਿ ਜਿਹੜੇ ਗਿਆਨ ਇੰਦਰੀਆਂ ਇਹ ਮਨ ਦੀਆਂ ਸਲਾਹਕਾਰ ਸੀ ਕਿ ਮਨ ਦੇ ਨਾਲ ਸਲਾਹ ਕਰਨੀ ਕਿ ਕਿਵੇਂ ਪਰਮਾਤਮਾ ਨੂੰ ਦੇਖਣਾ ਜੁਗਤ ਦੇ ਨਾਲ, ਕਿਵੇਂ ਜੁਗਤ ਦੇ ਨਾਲ ਅੰਦਰੋਂ ਅਨਹਦ ਉਹ ਪਰਮਾਤਮਾ ਦੀ ਆਵਾਜ਼ ਨੂੰ ਸੁਣਨਾ, ਤੇ ਕਿਵੇਂ ਆਪਣੀ ਰਸਨਾ ਦੇ ਨਾਲ ਉਹ ਜੁਗਤ ਦੁਆਰਾ ਧਿਆ ਧਿਆ ਕੇ ਅੰਦਰੋਂ ਅੰਮ੍ਰਿਤ ਕੱਢ ਕੇ ਪੀਣਾ। ਪਰ ਮਹਾਰਾਜ ਕਹਿੰਦੇ ਇਹ ਤਾਂ ਪੰਜਾਂ ਦੇ ਵੱਸ ਵਿੱਚ ਹੋ ਗਈਆਂ ਸਾਡੀਆਂ ਗਿਆਨ ਇੰਦਰੀਆਂ। ਪਾਤਸ਼ਾਹ ਗੁਰਬਾਣੀ 'ਚ ਆਪਾਂ ਨੂੰ ਤਾਂਹੀਓ ਕਹਿੰਦੇ ਆ ਵੀ ਇਹ ਸਰੀਰ ਨੇ ਤੇ ਇੱਕ ਦਿਨ ਵਿਣਸ ਜਾਣਾ। ਤਾਂ ਹੀ ਤਾਂ ਸਤਿਗੁਰੂ ਗੁਰਬਾਣੀ 'ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ ਕਿ ਪੰਚ ਕਿਰਸਾਨਵਾ ਭਾਗ ਗਏ ਲੈ ਬਾਂਧਿਓ ਜੀਉ ਦਰਬਾਰੀ। ਹੁਣ ਤਾਂ ਸਾਡਾ ਜਿਹੜਾ ਮਨ ਆ ਇਹਨਾਂ ਗਿਆਨ ਇੰਦਰੀਆਂ ਦੇ ਵੱਸ ਵਿੱਚ, ਪੰਜਾਂ ਦੇ ਵੱਸ ਵਿੱਚ ਗਿਆਨ ਇੰਦਰੀਆਂ ਹੋ ਕੇ ਕੂੜ ਕਮਾ ਰਹੀਆਂ। ਇਹ ਧੰਦਾ ਕਿਹੜਾ ਕਮਾ ਰਹੀਆਂ? ਕੂੜ ਦਾ। ਪਾਤਸ਼ਾਹ ਕਹਿੰਦੇ ਆ ਕਾਚੀ ਦੇਹਾ ਵਿਣਸਣੀ ਕੂੜ ਕਮਾਵੈ ਧੰਦ ਜੀਉ। ਹੁਣ ਸਤਿਗੁਰੂ ਗੁਰਬਾਣੀ ਚ ਅੱਗੇ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਆ ਫਿਰ ਸੱਚਾ ਵਪਾਰ ਕੌਣ ਕਰਦਾ? ਇੱਕ ਤੇ ਹੁੰਦਾ ਕੂੜ, ਆਪਾਂ ਕੂੜ ਕਮਾਉਂਦੇ ਸਾਰੇ, ਪਰ ਸੱਚਾ ਵਪਾਰੀ ਕੌਣ ਆ? ਸੱਚਾ ਵਪਾਰ ਕੌਣ ਕਰਦਾ? ਪਾਤਸ਼ਾਹ ਕਹਿੰਦੇ ਜਿਹੜੇ ਨਾਮ ਨੂੰ ਧਿਆਉਂਦੇ ਆ।